ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਬਾਖੜ ਗੱਭਣ ਝੋਟੀ ਦਿਖਾਵਾਂਗੇ। ਲੈ ਸੱਜਣੋ, ਦਿਖਾਉਣੇ ਆ, ਚੰਗੀ ਝੋਟੀ ਆ, ਦੇਖ ਸਕਦੇ ਹੋ। ਬਿਲਕੁਲ ਛੋਟਾ ਸਿੰਗ, ਕੁੰਡੀ ਝੋਟੀ, ਦੂਜਾ ਸੂਆ ਸੂਈ ਹੋਈ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਥਣ ਲੱਗਾ ਹੈ, ਕੱਲਾ ਕੱਲਾ ਵੱਖਰਾ ਵੱਖਰਾ। ਤੇ ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਮਗਰ ਕੱਟੀ ਆ, ਦੇਖ ਸਕਦੇ ਹੋ ਸੱਜਣੋ, ਕੱਟੀ ਵੀ ਨਾਲ ਦੇਵਾਂਗੇ ਆਪਾਂ। ਤੇ ਅੱਠ ਲੀਟਰ ਦੁੱਧ ਆ, ਸੱਤ ਕਹਿ ਕੇ ਦੇਵਾਂਗੇ। ਦੋ ਡੰਗ ਚੋਵੇ ਕੋਈ ਵੀ ਵੀਰ ਸੱਜਣ, ਚਾਰ ਡੰਗ ਚੋਵੇ, ਤਸੱਲੀ ਬਖਸ਼ ਤਸੱਲੀ ਕਰਕੇ ਲਿਜਾ ਸਕਦਾ। ਤੇ ਆਪਣਾ ਮੁੱਲ ਕੁਛ ਮਰਜ਼ੀ ਕਰਾ ਲਓ, ਆਪਾਂ ਪੈਂਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਮੁੱਲ ਸੱਤਰ ਕਰਾ ਲਓ, ਪਚੱਤਰ ਕਰਾ ਲਓ, ਪੈਂਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਉਹ ਚੋਂ ਹਜ਼ਾਰ ਰੁਪਇਆ ਮਾਣ ਤਾਣ ਜ਼ਰੂਰ ਕਰਾਂਗੇ, ਜਿਹੜਾ ਵੀ ਆਪਣੇ ਚੈਨਲ ਨੂੰ ਦੇਖ ਕੇ ਆਊ ਵੀਰ ਸੱਜਣ ਕੋਈ ਵੀ। ਤੇ ਕੱਟੀ ਵੀ ਨਾਲ ਦੇਵਾਂਗੇ। ਤੇ ਚੰਗੀ ਜਾਤ ਦੀ ਝੋਟੀ ਆ, ਮੋਹਰਾ ਨਸਲ ਚ ਆਉਂਦੀ ਆ ਸੱਜਣੋ, ਦੇਖ ਸਕਦੇ ਹੋ ਪੂਰੀ ਸਿਰੇ ਦੀ ਝੋਟੀ ਆ। ਤੇ ਇਹਨੇ ਦੁੱਧ ਤੇਰਾਂ ਚੌਦਾਂ ਲੀਟਰ ਕੱਢਿਆ ਪਿਛਲੇ ਸੂਏ, ਦੂਜੇ ਸੂਏ, ਤੇ ਐਤਕੀਂ ਤੀਜੇ ਗਾਹਾਂ ਤੀਜੇ ਸੂਏ ਸੂਣਾ ਇਹਨੇ ਸੱਜਣੋ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ ਤੇ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ।